ਅੱਜ ਖਾਸ ਤੌਰ ਤੇ ਬਟਾਲਾ ਦੇ ਗੰਨਾ ਕਾਸ਼ਤਕਾਰਾਂ ਲਈ ਬੜਾ ਵੱਡਾ ਦਿਨ ਹੈ। ਜਿਹੜੀ ਸਹਿਕਾਰੀ ਖੰਡ ਮਿੱਲ ਹੈ, ਉਹਦੇ ਵਿੱਚ ਚੌਦਾਂ ਮੈਗਾਵਾਟ ਦਾ ਬਿਜਲੀ ਦਾ ਕੋ ਜਨਰੇਸ਼ਨ ਪਲਾਂਟ ਦਾ ਉਦਘਾਟਨ ਹੋਇਆ ਔਰ ਸਭ ਤੋਂ ਲੇਟੈਸਟ ਟੈਕਨੋਲੋਜੀ ਲਾਈ ਗਈ ਹੈ ਇੱਥੇ, ਜੋ ਅੱਜ ਦੁਨੀਆ ਦੇ ਵਿੱਚ ਸਭ ਤੋਂ ਲੇਟੈਸਟ ਅਵੇਲੇਬਲ ਚੀਜ਼ ਹੈ, ਉਹ ਬਟਾਲੇ ਲਾਈ ਗਈ ਹੈ। ਪੈਂਤੀ ਲੱਖ ਕੁਇੰਟਲ ਗੰਨਾ ਪੀੜਨ ਦਾ ਟੀਚਾ ਹੈ ਔਰ ਬਾਹਠ ਸੌ ਅਠਵੰਜਾ ਹੈਕਟੇਅਰ ਰਕਬਾ। ਹੈਕਟੇਅਰ ਢਾਈ ਕਿੱਲਿਆਂ ਦਾ ਹੁੰਦਾ। ਮੈਂ ਕਈ ਵਾਰ ਤੁਹਾਨੂੰ ਪਤਾ ਨਹੀਂ ਲੱਗਦਾ, ਮੈਨੂੰ ਵੀ ਨਹੀਂ ਪਤਾ ਹੁੰਦਾ ਸੀ ਪਹਿਲਾਂ। ਆਪਾਂ ਤਾਂ ਕਿੱਲਿਆਂ 'ਚ ਗੱਲ ਕਰਦੇ ਆ ਨਾ, ਏਕੜਾਂ 'ਚ। ਹੈਕਟੇਅਰ ਢਾਈ ਕਿੱਲਿਆਂ ਦਾ ਹੁੰਦਾ। ਸੋ ਤੁਸੀਂ ਗੰਨਾ ਬੀਜਦੇ ਹੋ, ਉਹਦਾ ਮੁੱਲ ਮਿਲਣਾ ਚਾਹੀਦਾ ਹੈ। ਪਿਛਲੇ ਦਿਨੀ ਮੇਰੀ ਮਿੱਲ ਮਾਲਕਾਂ ਨਾਲ ਤੇ ਗੰਨੇ ਦੇ ਕਾਸ਼ਤਕਾਰਾਂ ਨਾਲ ਮੀਟਿੰਗ ਹੋਈ ਸੀ। ਕਹਿੰਦੇ ਜੀ ਰੇਟ ਘੱਟ ਹੈ। ਮੈਂ ਕਿਹਾ ਵੀ ਇੰਡੀਆ 'ਚ ਤਾਂ ਸਭ ਤੋਂ ਵੱਧ ਹੈ। ਕਹਿੰਦੇ ਹਜੇ ਵੀ ਘੱਟ ਹੈ, ਪਰ ਉਹ ਮਿੱਲਾਂ ਵਾਲਿਆਂ ਦੇ ਆਪਣੀਆਂ ਮੁਸੀਬਤਾਂ ਹੁੰਦੀਆਂ ਨੇ। ਰਿਕਵਰੀ ਇੰਨੀ ਹੈ ਜੀ, ਮਹਾਰਾਸ਼ਟਰ ਦਾ ਗੰਨਾ ਆਏ ਹੈ ਜੀ, ਯੂਪੀ ਦਾ ਗੰਨਾ ਹੈ। ਮੈਂ ਕਿਹਾ ਵੀ ਤਿੰਨ ਸੌ ਇਕਾਨਵੇਂ ਹੈ, ਚਾਰ ਸੌ ਇੱਕ ਕਰ ਦੇ, ਦਸ ਰੁਪਏ ਵਧਾ ਕੇ। ਇਸ ਵਕਤ ਪੂਰੀ ਜਿਸ ਤਰ੍ਹਾਂ ਦੱਸਿਆ ਸ਼ੂਗਰ ਫੈਡ ਵਾਲਿਆਂ ਨੇ, ਦੇਸ਼ ਦਾ ਨਹੀਂ ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ 'ਚ ਮਿਲ ਰਿਹਾ ਹੈ। ਦਿੱਕਤਾਂ ਬਹੁਤ ਨੇ, ਹਜੇ ਵੀ ਨਹੀਂ ਪੂਰੀਆਂ ਹੋਈਆਂ ਹੋਣੀਆਂ, ਹੌਲੀ ਹੌਲੀ ਠੀਕ ਕਰ ਲਾਂਗੇ, ਕਰ ਲਾਂਗੇ, ਠੀਕ ਕਰ ਲਾਂਗੇ। ਅੱਜ ਇੱਥੇ ਰਿਫਾਈਨਡ ਸ਼ੂਗਰ ਜਿਹੜੀ ਹੈ ਉਹ ਤਿਆਰ ਹੋਣ ਦਾ ਨਵਾਂ ਪ੍ਰੋਜੈਕਟ ਲੱਗਿਆ, ਵਿਦੇਸ਼ਾਂ ਨੂੰ ਵੀ ਜਾਊ। ਜਿਸ ਤਰ੍ਹਾਂ ਧਾਲੀਵਾਲ ਸਾਹਿਬ ਨੇ ਕਿਹਾ ਕਿ ਇੱਥੋਂ ਦਾ ਗੁੜ ਜਿਹੜਾ ਵਿਦੇਸ਼ਾਂ 'ਚ ਵੀ ਜਾਂਦਾ। ਪਠਾਨਕੋਟ ਵਰਗੀ ਲੀਚੀ ਮਿੱਠੀ ਹੈ ਨਹੀਂ ਕਿਤੇ ਦੁਨੀਆ 'ਚ, ਤੁਹਾਡੇ ਇਲਾਕੇ ਵਰਗਾ ਗੰਨਾ ਮਿੱਠਾ ਹੈ ਨਹੀਂ ਕਿਤੇ।
ਫਾਜ਼ਿਲਕਾ ਅਬੋਹਰ ਵਰਗਾ ਕਿੰਨੂ ਮਿੱਠਾ ਹੈ ਨਹੀਂ ਕਿਤੇ, ਜਲੰਧਰ ਵਰਗਾ ਆਲੂ ਹੈ ਨਹੀਂ ਕਿਤੇ, ਕਪੂਰਥਲੇ ਸੁਲਤਾਨਪੁਰ ਲੋਧੀ ਵਰਗਾ ਲਸਣ ਹੈ ਨਹੀਂ ਕਿਤੇ। ਸਾਡੀ ਤਾਂ ਧਰਤੀ ਇੰਨੀ ਫਰਟਾਈਲ ਹੈ, ਇੰਨੀ ਜ਼ਰਖੇਜ਼ ਹੈ, ਜੋ ਮਰਜ਼ੀ ਬੀਜ ਦੋ ਉੱਗ ਪੈਂਦਾ, ਪਰ ਨਫ਼ਰਤ ਦਾ ਬੀਜ ਨਹੀਂ ਉਗਦਾ ਇੱਥੇ। ਨਫ਼ਰਤ ਦੇ ਬੀਜ ਅਸੀਂ ਉੱਗਣ ਵੀ ਨਹੀਂ ਦੇਣੇ ਇੱਥੇ।